ਡਾਕਟਰ ਜਸਪਾਲ ਜੀ, ਪੰਚ ਸਾਡੇ ਸਾਹਿਬਾਨ ਸਾਰੇ ਅਤੇ ਸਾਰੀ ਪ੍ਰੈਸ ਮੀਡੀਆ ਦਾ, ਉਹਨਾਂ ਦਾ ਧੰਨਵਾਦ ਕਰਦੇ ਆ। ਤੇ ਅੱਜ ਉਚੇਚੇ ਤੌਰ ਤੇ ਸਾਡੇ ਇਸ ਪਿੰਡ ਦੇ ਜੰਮਪਲ, ਜੋ ਕਿ ਐਕਸਾਈਜ਼ ਮਹਿਕਮੇ, ਸੋਮਨਾਥ ਜੀ ਅਗਰਵਾਲ, ਸੁਪੁੱਤਰ ਸ੍ਰੀ ਸਾਬਕਾ ਸਰਪੰਚ ਪਿੰਡ ਉੱਗੀ ਲਾਲਾ ਮੂਰਾ ਜੀ, ਉਹ ਅੱਜ ਬੱਚਿਆਂ ਨੂੰ ਆਸ਼ੀਰਵਾਦ ਦੇਣ ਵਾਸਤੇ ਦੁਸਹਿਰੇ। ਮੈਂ ਸਾਰਿਆਂ ਨੂੰ ਜੀ ਆਇਆਂ ਆਖਦਾ ਕਿ ਅੱਜ ਆਪਾਂ ਦੁਸਹਿਰੇ ਦਾ ਆਨੰਦ ਮਾਣ ਰਹੇ ਹਾਂ। ਸਾਡੇ ਵਿੱਚ ਅੱਜ ਨਕੋਦਰ ਡਿਵੀਜ਼ਨ ਦੇ ਡੀਐਸਪੀ ਸਾਹਿਬ ਬਖੂਬੀ ਡਿਊਟੀ ਨਿਭਾ ਰਹੇ, ਉਹਨਾਂ ਨੂੰ ਜੀ ਆਇਆਂ ਆਖਦੇ ਆ। ਤਾੜੀ ਮਾਰਿਆ ਕਰੋ ਜੀ ਨਾਲ, ਤਾੜੀ ਮਾਰਿਆ ਕਰੋ।
ਜੈ ਸ਼ਿਵ ਸ਼ੰਕਰ ਭੋਲੇਨਾਥ ਮੇਰੇ, ਜੈ ਸ਼ਿਵ ਸ਼ੰਕਰ ਭੋਲੇਨਾਥ। ਜੈ ਸ਼ਿਵ ਸ਼ੰਕਰ ਭੋਲੇਨਾਥ ਮੇਰੇ, ਭੋਲੇਨਾਥ ਮੇਰੇ, ਭੋਲੇਨਾਥ ਮੇਰੇ, ਭੋਲੇਨਾਥ ਮੇਰੇ।
ਹਾਂਜੀ ਸਰ, ਅੱਜ ਪਿੰਡ ਉੱਗੀ ਵਿਖੇ ਦੁਸਹਿਰਾ ਮਨਾਇਆ ਜਾ ਰਿਹਾ, ਕੀ ਕਹਿਣਾ ਚਾਹੋਗੇ ਜੀ?
ਮੈਂ ਜੀ ਪਹਿਲਾਂ ਤਾਂ ਸਭ ਤੋਂ ਪਹਿਲਾਂ ਫਾਸਟ ਟੀਮ ਦਾ ਧੰਨਵਾਦ ਕਰਦਾ, ਜੋ ਕਿ ਹਰ ਸਾਲ ਸਾਡੇ ਦੁਸਹਿਰੇ ਦੀ ਕਵਰੇਜ ਕਰਕੇ ਸੋ ਪੂਰੇ ਪੰਜਾਬ ਇੰਡੀਆ ਵਿੱਚ ਇਹ ਦਿਖਾਉਂਦੇ ਆ। ਅੱਜ ਨੌਜਵਾਨ ਦੁਸਹਿਰਾ ਕਮੇਟੀ ਵੱਲੋਂ ਨੌਵਾਂ ਵਿਸ਼ਾਲ ਦੁਸਹਿਰਾ ਅੱਜ ਸਰਕਾਰੀ ਹਾਈ ਸਕੂਲ ਉੱਗੀ ਦੀ ਗਰਾਊਂਡ ਦੇ ਵਿੱਚ ਮਨਾਇਆ ਜਾ ਰਿਹਾ ਹੈਗਾ ਵਾ, ਜਿਹਦੇ ਵਿੱਚ ਉਚੇਚੇ ਤੌਰ ਤੇ ਸਾਡੇ ਬਹੁਤ ਹੀ ਸਤਿਕਾਰਯੋਗ ਵੱਡੇ ਭਾਈ ਸਾਹਿਬ ਲਾਲਾ ਸੋਮਨਾਥ ਜੀ ਅਗਰਵਾਲ, ਸੁਪੁੱਤਰ ਸ੍ਰੀ ਲੇਟ ਸਾਬਕਾ ਸਰਪੰਚ ਪਿੰਡ ਉੱਗੀ ਲਾਲਾ ਮੂਰਾ ਜੀ ਅਗਰਵਾਲ ਬੱਚਿਆਂ ਨੂੰ ਆਸ਼ੀਰਵਾਦ ਦੇਣ ਵਾਸਤੇ ਉਚੇਚੇ ਤੌਰ ਤੇ ਪਹੁੰਚੇ ਆ। ਪਹਿਲਾਂ ਤਾਂ ਮੈਂ ਸਾਰੇ ਨਗਰ ਵੱਲੋਂ ਇਹਨਾਂ ਨੂੰ ਜੀ ਆਇਆਂ ਆਖਦਾ, ਜੋ ਕਿ ਹਰ ਸਾਲ ਬੱਚਿਆਂ ਨੂੰ ਆਸ਼ੀਰਵਾਦ ਦਿੰਦੇ ਨੇ, ਆਪਣਾ ਆਸ਼ੀਰਵਾਦ ਦਿੰਦੇ ਨੇ। ਅੱਜ ਬਦੀ ਤੇ ਨੇਕੀ ਦੀ ਜਿੱਤ ਦਾ ਤਿਉਹਾਰ ਦੁਸਹਿਰਾ, ਜੋ ਕਿ ਉੱਗੀ ਵਿਖੇ ਮਨਾਇਆ ਜਾ ਰਿਹਾ ਵਾ। ਮੈਂ ਸਾਰੀ ਨੌਜਵਾਨ ਕਮੇਟੀ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਕਿ ਏਡਾ ਵੱਡਾ ਉਪਰਾਲਾ ਕਰਕੇ ਅੱਜ ਨਗਰ ਨੂੰ ਤੇ ਇਲਾਕੇ ਨੂੰ ਇਸ ਥਾਂ ਤੇ ਇਕੱਠਾ ਕੀਤਾ ਅਤੇ ਸਾਰੇ ਦੇਸ਼ ਵਾਸੀਆਂ ਨੂੰ ਅੱਜ ਦੇ ਦੁਸਹਿਰੇ ਦੀ ਲੱਖ ਲੱਖ ਮੁਬਾਰਕਬਾਦ ਦਿੰਦਾ। ਜਿੱਥੇ ਮੈਂ ਦੁਸਹਿਰੇ ਦੇ ਖੁਸ਼ੀ ਵਿੱਚ ਆਪ ਜੀ ਨੂੰ ਮੁਬਾਰਕਾਂ ਦਿੰਦਾ। ਇੱਥੇ ਅੱਜ ਤੁਹਾਨੂੰ ਇਹ ਵੀ ਦੱਸਣਾ ਚਾਹੁੰਦਾ ਵਾਂ ਕਿ ਲਾਲਾ ਸੋਮਨਾਥ ਜੀ ਅਗਰਵਾਲ ਜੀ ਦੇ ਸੁਪੁੱਤਰ ਸ੍ਰੀ ਸਾਹਿਲ ਅਗਰਵਾਲ ਜੀ, ਉਹਨਾਂ ਨੇ ਆਪਣੇ ਦਾਦਾ ਜੀ ਦੀ ਯਾਦ ਵਿੱਚ ਸਰਕਾਰੀ ਹਾਈ ਸਕੂਲ ਉੱਗੀ ਦੇ ਤਿੰਨ ਬਲਾਕ 30 ਬਾਈ 27.5 ਦੇ, ਜੋ ਕਿ ਤਕਰੀਬਨ 35-40 ਲੱਖ ਰੁਪਏ ਦੀ ਲਾਗਤ ਨਾਲ ਤਿਆਰ ਹੋਣੇ ਆ, ਉਹਨਾਂ ਦਾ ਵੀ ਨੀਂਹ ਪੱਥਰ ਰੱਖ ਦਿੱਤਾ ਗਿਆ ਹੈ ਜੀ। ਉਹ ਕੰਮ ਚਾਲੂ ਹੋ ਚੁੱਕਾ ਹੈ ਜੀ। ਅਤੇ ਜੋ ਬੱਚੇ ਸਾਡੇ ਸਰਕਾਰੀ ਸਕੂਲ ਦੇ ਵਿੱਚ ਖੇਡ ਦੇ ਮੈਦਾਨ ਵਿੱਚ ਮੱਲਾਂ ਮਾਰਦੇ ਨੇ, ਉਹਨਾਂ ਦੀਆਂ ਕਿੱਟਾਂ ਵਾਸਤੇ 50,000 ਰੁਪਇਆ ਕੱਲ੍ਹ ਸਕੂਲ ਦੇ ਡੀਪੀ ਸਾਹਿਬ ਨੂੰ ਦਿੱਤਾ ਕਿ ਬੱਚਿਆਂ ਨੂੰ ਵਰਦੀਆਂ ਲਿਆ ਕੇ ਦਿੱਤੀਆਂ ਜਾਣ, ਤਾਂ ਜੋ ਪਤਾ ਲੱਗੇ ਕਿ ਸਾਡੇ ਸਕੂਲ ਦੇ ਬੱਚੇ ਬਾਹਰ ਆਪਣਾ ਨਾਮ ਰੋਸ਼ਨ ਕਰ ਰਹੇ ਹਨ। ਮੈਂ ਫਿਰ ਸਾਰੇ ਇਲਾਕਾ ਨਿਵਾਸੀਆਂ ਨੂੰ, ਨਗਰ ਨਿਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਅੱਜ ਦੇ ਦਿਨ ਦੀਆਂ ਲੱਖ ਲੱਖ ਮੁਬਾਰਕਾਂ ਦਿੰਦਾ ਹਾਂ ਜੀ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ। ਜੈ ਸ਼ਿਵ ਸ਼ੰਕਰ ਭੋਲੇਨਾਥ। ਜੈ ਸ਼ਿਵ ਸ਼ੰਕਰ ਭੋਲੇਨਾਥ। ਜੈ ਸ਼ਿਵ ਸ਼ੰਕਰ ਭੋਲੇਨਾਥ।
ਨਹੀਂ, ਨਹੀਂ।
एक ही नाम आलाप लगे हैं सरगਮ ਕੇ।